ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਮੈਂ ਛੋਟੀ ਜਿਹੀ ਗੱਲ ਕਰਨਾ ਚਾਹੁੰਦਾ। ਤੇ ਜਾਂਦੇ ਹਾਂ, ਕੋਈ ਰਿਸ਼ਤੇਦਾਰ, ਕੋਈ ਮਿੱਤਰ, ਕੋਈ ਦੋਸਤ, ਕੋਈ ਵਾਕਫ, ਕੋਈ ਮਹੱਲੇਦਾਰ, ਤਾਂ ਉੱਥੇ ਜਾ ਕੇ ਅਸੀਂ ਇੱਕ ਲਿਫਾਫਾ ਸ਼ਗਨ ਦਾ ਜ਼ਰੂਰ ਦਿੰਦੇ ਹਾਂ। ਚਾਹੇ ਕੁਝ ਵੀ ਹੋ ਜਾਏ, ਅਸੀਂ ਆਪਣਾ ਨੱਕ ਰੱਖਣ ਵਾਸਤੇ ਕਿਤੋਂ ਵੀ ਪੈਸੇ ਫੜ ਕੇ ਜਾਂ ਕਿਤੋਂ ਵੀ ਲਿਆ ਕੇ ਇੱਕ ਲਿਫਾਫਾ ਸ਼ਗਨ ਰੂਪੀ ਜ਼ਰੂਰ ਦਿੰਦੇ ਹਾਂ। ਉਸ ਲਿਫਾਫੇ ਦੀ ਜ਼ਰੂਰਤ ਮੈਂ ਪੁੱਛਣਾ ਚਾਹੁੰਦਾ ਕਿ ਕਿੱਥੇ ਜ਼ਿਆਦਾ ਹੈ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਦੇਣਾ। ਕੋਈ ਮਾਤੜ ਸਾਥੀ ਹੈ, ਬਹੁਤੇ ਪੈਸੇ ਨਹੀਂ ਹੈ, ਉਹਨਾਂ ਦਾ ਕੋਈ ਮੈਂਬਰ ਹੌਸਪੀਟਲ ਦਾਖਲ ਹੁੰਦਾ, ਉਹਨਾਂ ਕੋਲ ਬਹੁਤੇ ਪੈਸੇ ਨਹੀਂ ਹੁੰਦੇ ਹਨ, ਕੀ ਉਹ ਲਿਫਾਫਾ ਉੱਥੇ ਦੇਣਾ ਜ਼ਰੂਰੀ ਹੈ ਜਾਂ ਵਿਆਹ ਤੇ ਦੇਣਾ ਜ਼ਰੂਰੀ ਹੈ? ਸੋ ਮੈਂ ਤੁਹਾਨੂੰ ਇਹੀ ਬੇਨਤੀ ਕਰਾਂਗਾ ਕਿ ਇੱਕ ਇਹੋ ਜਿਹਾ ਰਿਵਾਜ ਬਣਾਓ ਕਿ ਆਪਾਂ ਕਿਸੇ ਦੇ ਹੌਸਪੀਟਲ ਦੇਖਣ ਜਾਈਏ, ਅਮੀਰ ਹੈ, ਗਰੀਬ ਹੈ, ਉਹਨੂੰ ਇੱਕ ਲਿਫਾਫਾ ਜ਼ਰੂਰ ਦੇ ਕੇ ਆਈਏ। ਉਹ ਲਿਫਾਫੇ ਦੀ ਹਰ ਕਿਸੇ ਨੂੰ ਜ਼ਰੂਰਤ ਹੈ। ਬਸ ਇੰਨਾ ਕੁਝ ਕਹਿੰਦਾ, ਇਹੀ ਰਿਵਾਜ ਚਲਾਓ। ਬੜੀ ਮਿਹਰਬਾਨੀ, ਸ਼ੁਕਰੀਆ।